ਰਹੇਗੀ ਮਲਟੀਕਲਚਰਲ ਔਰ ਮਲਟੀ ਫੇਥ ਨੂੰ ਅੱਗੇ ਲੈ ਕੇ ਜਾਣ ਵਾਸਤੇ। ਔਰ ਜਿੱਦਾਂ ਕਿ ਇਹ ਇੰਨੇ ਸਾਲਾਂ ਤੋਂ ਪ੍ਰੋਗਰਾਮ ਵੀ ਕਰਵਾ ਰਹੇ ਆ, ਚਾਹੇ ਉਹ ਆਪਾਂ ਵਿਸਾਖੀ ਮੇਲਾ ਕਰਵਾਉਂਦੇ ਆ, ਕੈਨੇਡਾ ਡੇ, ਫੈਮਿਲੀ ਡੇ, ਉਹੀ ਇਹਨਾਂ ਦਾ ਮੇਨ ਵਿਜ਼ਨ ਰਿਹਾ। ਤੇ ਮੇਰੇ ਖਿਆਲ ਦੇ ਵਿੱਚ ਇਹੀ ਇਹਨਾਂ ਦੀ ਜਿਹੜੀ ਇਹਨਾਂ ਚੀਜ਼ਾਂ ਦੇ ਕਰਕੇ ਹੀ ਇਹਨਾਂ ਦੀ ਅਲਾਈਨਮੈਂਟ ਇਸ ਪਾਰਟੀ ਦੇ ਨਾਲ ਕਾਫੀ ਜ਼ਿਆਦਾ ਰਹੀ ਹੈ। ਤੇ ਰਹੀ ਗੱਲ ਕਿਹੜੀਆਂ ਸਕਾਈ ਵਿਊ ਰਾਈਡਿੰਗ ਦੇ ਵਿੱਚ ਆਉਂਦੇ ਆ, ਇਹ ਵਾਲੇ ਏਰੀਆਜ਼ ਹੈ, ਇੱਕ ਤੇ ਐਡਮੰਟਨ, ਕੈਰਿੰਗਟਨ, ਸਿਟੀਸਕੇਪ, ਕੌਰਨਰਸਟੋਨ, ਕੰਟਰੀ ਹਿਲਸ ਵਿਲੇਜ, ਕੋਵੈਂਟਰੀ ਹਿਲਸ, ਐਵਨਸਟਨ, ਕੀਸਟੋਨ ਹਿਲਸ, ਲੂਇਸਬਰਗ, ਲਿਵਿੰਗਸਟਨ, ਪੈਨੋਰਾਮਾ ਹਿਲਸ, ਰੈਡਸਟੋਨ, ਸੈਡਲਬਰੁੱਕ, ਸੈਡਲਟਾਊਨ, ਸੇਜ ਮੀਡੋਜ਼ ਐਂਡ ਸਕਾਈਵਿਊ ਰੈਂਚ।
ਸੈਡਲ ਲੇਕ ਜਿਹੜੀ ਹੈ ਜੀ, ਸੈਡਲ ਟਾਊਨ ਦੀ ਜਗ੍ਹਾ ਸੈਡਲ ਲੇਕ ਕਮਿਊਨਿਟੀ ਹੈ ਨਾਮ ਉਹਦਾ। ਸੋ ਬਿਲਕੁਲ ਬਹੁਤ ਵਧੀਆ ਕਮਿਊਨਿਟੀਜ਼ ਨੇ ਜੀ ਸਾਰੀਆਂ, ਜਿਹੜੀਆਂ ਸਾਨੂੰ ਆਪਣੀ ਇੱਕ ਤਰੀਕੇ ਨਾਲ ਇਸ ਰਾਈਡਿੰਗ ਦੇ ਵਿੱਚ ਆਉਂਦੀਆਂ। ਤੇ ਆਪਾਂ ਚਾਹਾਂਗੇ ਵੀ ਤੁਸੀਂ ਸਾਨੂੰ ਆਪਣੀ ਨੁਮਾਇੰਦਗੀ ਕਰਨ ਦਾ ਮੌਕਾ ਦਿਓ, ਤਾਂ ਕਿ ਤੁਹਾਡੀ ਇੱਕ ਸਟਰੋਂਗ ਵੌਇਸ ਜਿਹੜੀ ਹੈ ਉਹ ਪਾਰਲੀਮੈਂਟ ਦੇ ਵਿੱਚ ਜਾਏ ਤੇ ਉੱਥੇ ਜਾ ਕੇ ਤੇ ਤੁਹਾਡੇ ਵਾਸਤੇ ਆਉਣ ਵਾਲੇ ਟਾਈਮ 'ਚ ਵੀ ਚੰਗੀਆਂ ਚੰਗੀਆਂ ਚੀਜ਼ਾਂ ਜਿਹੜੀਆਂ ਆਪਾਂ ਹਾਸਲ ਕਰ ਸਕੀਏ।
ਹਾਂਜੀ, ਔਰ ਇਨ ਸ਼ਾਰਟ ਅਗਰ ਮੈਂ ਕਹਾਂ, ਜੇ ਤੁਸੀਂ ਕੋਈ ਆਪਣਾ ਲੀਡਰ ਚੁਣਨਾ ਚਾਹੁੰਦੇ ਹੋ, a leader who is for the positive change and the unity, then Rajesh Angral is fighting for you. Please support us. Thank you very much.
ਬਹੁਤ ਬਹੁਤ ਮਿਹਰਬਾਨੀ ਤੁਹਾਡੀ। Thank you.